ਅਰਬੀ ਕੋੜਿਆਂ ਦੀ ਗਿੰਦੀ ਵੱਧ ਰਹੀ ਹੈ ਜੇਸੀ ਖਚਰਾ ਦੀ ਕਿੰਤੀ ਘਟ ਰਹੀ ਹੈ ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲੇ ਫੁੜਕਲ ਮਾਲ ਬਾਹਰ ਜਾਂਦਾ ਜਿਹੜਾ ਕੰਦ ਕਾਂਗਰਸ ਤੋਂ ਜਿਹੜਾ ਨਿਕਲ ਰਿਹਾ ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਖਤ ਦੇ ਨਾਲ ਹੈ ਜਿਨ੍ਹਾਂ ਦੀ ਕਮਿਟਮੈਂਟ ਮੈਂ ਅਕਸਰ ਸੁਣਨਾ ਮੇਰੀ ਸੀਟ ਕੋਲੀ ਉਹ ਸੀਟ ਤੇ ਜਮਾਤਾਂ ਦੀ ਹੁੰਦੀ ਪਾਰਟੀਆਂ ਦੀ ਹੁੰਦੀ ਹੈ ਇਹ ਤੁਹਾਡੀ ਕੋਈ ਜੱਦੀ ਜਾਇਦਾ ਥੋੜਾ ਤੁਸੀਂ ਕਹਿੰਦੇ ਮੇਰੀ ਸੀਟ ਕੋਲ ਹੀ ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ ਤਾਂ ਇਸ ਗੱਲ ਕਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਨ ਦੀ ਉਹ ਤੇ ਰਹਿਣਗੇ ਕਾਂਗਰਸ ਜਿਨ੍ਹਾਂ ਨੇ ਸੌਦੇ ਕਰਨੇ ਤੋਂ ਮੈਂ ਤੁਹਾਨੂੰ ਇੱਥੇ ਸਵਾਲ ਪੁੱਛਣਾ ਚਾਹਨਾ ਦਲਬੀਰ ਸਿੰਘ ਗੋਲੜੀ ਇੱਕ ਨੌਜਵਾਨ ਹੈ ਯੂਨੀਵਰਸਿਟੀ ਚ ਉਠਿਆ ਕੋਈ ਪੋਲਿਟੀਕਲ ਬੈਕਗ੍ਰਾਉਂਡ ਨਹੀਂ ਸੀ ਕਾਂਗਰਸ ਨੇ ਦੋ ਵਾਰ ਨੂੰ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਕੀ ਇਹ ਕਾਂਗਰਸ ਦਾ ਕਸੂਰ ਨਹੀਂ ਸੀ ਐਤਕੀ ਜੀ ਐਮਪੀ ਦੀ ਸੀਟ ਨਹੀਂ ਦਿੱਤੀ ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ ਥੈਟ ਪੰਜਾਬ 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪਣਾ ਲੜਾਈ ਲੜਨ ਵਾਸਤੇ 10 ਦਿਨ ਲਗਾਤਾਰ ਦਿਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੈਂਪੇਨ ਦੇ ਵਿੱਚ ਆਗਾਜ਼ ਵੀ ਸਸਕਪਾਲ ਸਿੰਘ ਘਰੇ ਦੀ ਕੈਂਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋ ਦਮ ਕਿਹੜਾ ਨਵਾਂ ਰਸਤਾ ਲੱਭਿਆ ਨਵਾਂ ਰਸਤਾ ਇਹ ਹੈ ਭਗਵੰਤ ਦੇ ਪੈਰਾਥਲੋਂ ਜ਼ਮੀਨ ਨਿਕਲ ਗਈ ਸਰਕਾਰਾਂ ਦੇ ਵਿੱਚ ਦੇਨ ਨੂੰ ਬੜਾ ਕੁਝ ਹੁੰਦਾ ਜਿਹੜੇ ਲੋਕ ਧਿਆਨਦਾਰ ਨੇ ਕਿਸੇ ਡਾਇਲੋਜੀ ਦੇ ਤੇ ਖਲੋਤੇ ਨੇ ਮੌਕੇ ਦੀ ਸੌਦੇ ਨਹੀਂ ਕਰਦੇ ਕਮਜ਼ੋਰ ਬੰਦੇ ਮੌਕੇ 'ਸਰ ਸੌਦੇ ਕਰਦੇ ਨੇ ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ ਹੈ ਜੋ ਮੈਨੂੰ ਪਤਾ ਲੱਗਾ ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਰ ਦੀ ਮਦਦ ਕਰੇ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਦੇਗੀ ਅਜੇ ਤੇ ਇਹ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ ਜੇ ਜਾਣਾ ਕਿਤੇ ਨਹੀਂ ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ ਪਾਰਟੀ ਦਾ ਕਸੂਰ ਦੱਸੋ ਕੀ ਹੈ ਤੁਹਾ ਬਾਪੀਆਂ ਦਾ ਵੀ ਤੁਸੀਂ ਨਾ ਲਿਆ ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ ਜਿਹਨੂੰ 10 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ ਆਮ ਆਦਮੀ ਪਾਰਟੀ ਨੇ ਪਿਛਲੀ ਜਿਹੜੀ ਤੁਸੀਂ ਵੇਖੋ ਤਕਰੀਬਨ 10 ਐਮਪੀਜ਼ ਨੇ ਰਾਜ ਸਭਾ ਦੇ ਹੋਣਾ ਜਿਨ੍ਹਾਂ ਚੋਂ 7 ਕੱਲੇ ਪੰਜਾਬ ਚੋਂ ਗਏ ਤੇ ਜੇ ਇਹਨਾਂ ਦਾ ਟਰੈਕ ਰਿਕਾਰਡ ਵੇਖਦੇ ਹੋ ਦੋ ਸਾਲ ਦਾ ਇਹਨਾਂ ਦਾ ਕੋਈ ਇੱਕ ਅੱਧਾ ਵੀ ਐਮਪੀ ਹੈ ਨਹੀਂ ਜਿਨੇ ਕੋਈ ਪੰਜਾਬ ਦਾ ਕੋਈ ਸਵਾਲ ਉਠਾਇਆ ਮੋਦੀ ਸਰਕਾਰ ਦੀਆਂ ਜਿਹੜੀਆਂ ਪੰਜਾਬ ਐਂਟੀ ਪੰਜਾਬ ਪਾਲਿਸੀਜ਼ ਨੇ ਉਹਨਾਂ ਤੇ ਕਦੀ ਕਿਸੇ ਨੇ ਸਵਾਲ ਨਹੀਂ اٹھਾਇਆ ਕਦੀ ਪੰਜਾਬ ਦਾ ਕਦੀ ਕੇਸ ਰਿਪਰੈਜ਼ੈਂਟ ਨਹੀਂ ਉਹਨਾਂ ਨੇ ਕੀਤਾ ਸੋ ਅਸੀਂ ਇਹੋ ਜਿਹੇ ਲੋਕ ਵੇਖੋ ਗਾਂਧੀ ਸਾਹਿਬ ਨੂੰ ਕਿਉਂ ਲਿਆਣਾ ਪਿਆ ਬਿਕੋਜ਼ ਗਾਂਧੀ ਸਾਹਿਬ ਦਾ ਟ੍ਰੈਕ ਰਿਕਾਰਡ ਐਜ਼ ਅ ਆਈਡਿਓਲੋਗ ਸਾਰੋਂ ਵੱਡੀ ਗੱਲ ਹੈ ਕਿ ਸਾਨੂੰ ਅੱਜ ਇਸ ਲੜਾਈ ਦੇ ਵਿੱਚ ਜਿਸ ਕਿਸਮ ਦੀ ਲੜਾਈ ਅੱਜ ਦੇਸ਼ ਪਰ ਤੇ ਸਾਰੋਂ ਪਹਿਲੀ ਗੱਲ ਤੇ ਹੈ ਕਿ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਬਹੁਤ ਅਨੇਕਾਂ ਸੰਘਰਸ਼ਾਂ ਤੋਂ ਬਾਅਦ ਅਨੇਕਾਂ ਕੁਰਬਾਨੀਆਂ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਹੈ ਉਹ ਇੱਕ ਡੈਮੋਕ੍ਰੈਟਿਕ ਰਾਜ ਆਇਆ ਬਿਹਤਰੀਨ ਰਾਜ ਚੱਲਿਆ ਬਟ ਆ ਪਹਿਲੇ ਪ੍ਰਧਾਨ ਮੰਤਰੀਏ ਜਿਨੇ ਹਰ ਇੰਸਟੀਚਿਊਸ਼ਨ ਨੂੰ ਤਬਾਹ ਕਰਨ ਦਾ ਲੱਕ ਬਨ ਲਿਆ ਨੰਬਰ 2 ਸਭ ਤੋਂ ਵੱਡੀ ਗੱਲ ਇਹ ਹੈ ਕਿ ਡਾਕਟਰ ਪੀਮਰਾਓ ਮੇਧਕਰ ਸਾਹਿਬ ਦੀ ਜਿਹੜੀ ਬਣਾਈ ਹੋਈ ਕਨਸਟੀਟਿਊਸ਼ਨ ਸਾਦਾ ਸੰਵਿਧਾਨ ਹੈ ਇਹਨਾਂ ਦਾ ਇੱਕ ਅਜੰਡਾ ਹੈ ਬੀਜੇਪੀ ਦਾ ਐਂਡ ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਮੋਦੀ ਜੀ ਦੀ ਟੀਮ ਦਾ ਕਿ ਜੇ ਸਾਨੂੰ 400 ਤੋਂ ਵੱਧ ਸੀਟਾਂ ਕਿਸੇ ਢੰਗ ਚ ਮਿਲ ਜਾਣ ਤੇ ਅਸੀਂ ਜਿੰਨੇ ਵੀ ਕਨਸਟੀਟਿਊਸ਼ਨਲ ਨਾਲ ਜੁੜੇ ਹੋਏ ਮੁੱਦੇ ਨੇ ਜਿਹਦੇ ਵਿੱਚ ਬਹੁਤ ਵੱਡੇ ਪੇਮਾਨੇ ਤੇ ਸਾਡੇ ਧਰਤ ਵਰਗਾਂ ਨੂੰ ਉਹਨਾਂ ਦੇ ਰਿਜ਼ਰਵੇਸ਼ਨਸ ਮਿਲੀਆਂ ਨੇ ਨੌਕਰੀਆਂ ਦੇ ਵਿੱਚ ਹੋਰ ਚੀਜ਼ਾਂ ਚ ਬੈਕਵਰਡ ਕਲਾਸੇਜ਼ ਨੂੰ ਮਿਲੀਆਂ ਨੇ ਰੈਜ਼ਰਵੇਸ਼ਨਸ ਇਹ ਸਾਰੀਆਂ ਉਡਾ ਦਿੱਤੀਆਂ ਜਾਂ ਇਸੇ ਗੱਲ ਕਰਨੇ ਇਹਨਾਂ ਦੇ ਦੋ ਤਿੰਨ ਬੜੇ ਅਹਿਮ ਮੈਂਬਰਸ ਆਫ ਪਾਰਲਮੈਂਟ ਇੱਕ ਬੜਾ ਸੀਨੀਅਰ ਅਨੰਤ ਹੈਗੜੇ ਨਾਮ ਐਮਪੀ ਸੀ ਕਰਨਾਟਕਾ ਦਾ ਪੰਜ ਵਾਰੋਂ ਐਮਪੀ ਰਿਹਾ ਉਹਨੇ ਵੀ ਇਹ ਗੱਲ ਕਹੀ ਹੋਰ ਵੀ ਇਹਨਾਂ ਦੇ ਟੌਪ ਦੇ ਲੀਡਰਸ ਦੇ ਕੋਲੋਂ ਇਹ ਗੱਲ ਨਿਕਲੀ ਉਹਨੇ ਇੱਕ ਬੜੀ ਕੋਸ਼ਿਸ਼ ਕਰ ਰਹੇ ਨੇ ਉਹਨੂੰ ਗੱਲ ਲੁਕਾਉਣ ਦੀ ਅਜੰਡਾ ਇਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇੱਕ ਜਿਹੜਾ ਹੱਕ ਦਿੱਤਾ ਜਮੂਰੀ ਹੱਕ ਕਈ ਹਜ਼ਾਰ ਸਾਲ ਦੀ ਗੁਲਾਮੀ ਤੋਂ ਬਾਅਦ ਇੱਕ ਜਮੂਰੀ ਹੱਕ ਹਰ ਹਿੰਦੁਸਤਾਨੀ ਨੂੰ ਗਰੀਬ ਨੂੰ ਦਿੱਤਾ ਗਿਆ ਅਮੀਰ ਨੂੰ ਦਿੱਤਾ ਗਿਆ ਆਪਣਾ ਵੋਟ ਪਾਉਣ ਦਾ ਜੇ ਅਸੀਂ ਉਹ ਵੋਟ ਪਾਉਣ ਦਾ ਹੱਕ ਹੀ ਗਵਾ ਲਿਆ ਤੇ ਸਾਡੇ ਫਿਰ ਪੱਲੇ ਕੀ ਰਹਿ ਗਏ ਤੇ ਜੋ ਕਿਸਾਨੀ ਨਾਲ ਮੋਦੀ ਸਾਹਿਬ ਨੇ ਤੇ ਖੇਤ ਮਜ਼ਦੂਰਾਂ ਨਾਲ ਕੀ ਪ੍ਰਧਾਨ ਮੰਤਰੀ ਜੀ ਜਿਹੜੇ ਨਿਆਂੇ ਗੇਮਿੰਗ ਕਰਦੇ ਨੇ ਖੇਡਦੇ ਨੇ ਤੁਹਾਡੇ ਕੰਪਿਊਟਰਸ ਦੇ ਉੱਤੇ ਉਹਨਾਂ ਵਾਸਤੇ ਦੋ ਘੰਟੇ ਕੱਢ ਸਕਦੇ ਬੜੀ ਅੱਛੀ ਗੱਲ ਹੈ ਕੰਡਣਾ ਚਾਹੀਦਾ ਨੌਜਵਾਨ ਬੱਚਿਆਂ ਨੂੰ ਮਿਲਣਾ ਚਾਹੀਦਾ ਬਟ 11 12 ਮਹੀਨਿਆਂ ਬੈਠੇ ਸਾਡੇ ਕਿਸਾਨ ਹਜ਼ਾਰਾਂ ਦੀ ਤਦਾਦ ਚ ਦਿੱਲੀ ਦੇ ਬਾਰਡਰਾਂ ਤੇ ਉਹਨਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਮੈਂ ਜਾ ਕੇ ਗੱਲ ਹੀ ਸੁਣਾਵਾਂ ਤੇ ਉਹਨਾਂ ਹੁਣ ਵੀ ਜੋ ਕੁਝ ਪਿਛਲੇ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਬਾਰਡਰਸ ਤੇ ਹੋਇਆ ਹੈ ਇਹ ਸਮਝਦੇ ਹੋ ਕਿ ਪ੍ਰਧਾਨ ਮੰਤਰੀ ਦੀ ਨੌਲੇਜ ਤੋਂ ਬਿਨਾਂ ਹੋਇਆ ਹੈ ਜੀ 400 ਬੰਦਾ ਸਾਡਾ ਫਟਰਡ ਹੋਇਆ ਸਾਡੇ ਇੱਕ ਨੌਜਵਾਨ ਵੀਰ ਏ ਸ਼ੁਭਕਰਨ ਸਿੰਘ ਗੋਲੀ ਨਾਲ ਉਹਦੀ ਮੌਤ ਹੋਈ ਮੈਨੂੰ ਬਹੁਤ ਭਾਰੀ ਅਫਸੋਸ ਏ ਕਿ ਸੂਬੇ ਦੀ ਸਰਕਾਰ ਨੇ بجائے ਆਪਣੇ ਪੰਜਾਬ ਦੇ ਕਿਸਾਨਾਂ ਨੂੰ ਖੇਤ ਬਜ਼ੁਰਾਂ ਦੇ ਹੱਕ ਨੂੰ ਮਦਦ ਕਰਨ ਦੇ بجائے ਮੌਤ ਹੁੰਦੀ ਏ ਪੰਜਾਬ ਦੀ ਟੈਰੀਟਰੀ 'ਚ ਤੁਸੀਂ ਜਾਣਬੁੱਝ ਕੇ ਹਰਿਆਣੇ ਦੀ ਮਦਦ ਕਰਨ ਵਾਸਤੇ ਹਰਿਆਣਾ ਪੁਲਿਸ ਦੀ ਤੁਸੀਂ ਵਿਖਾਉਂਦੇ ਹੋ ਕਿ ਜੀਤ ਪੁਲਿਸ ਸਟੇਸ਼ਨ ਦੇ ਵਿੱਚ ਵਾਕਿਆ ਹੁੰਦਾ ਤੇ ਤਾਨੂੰ ਯਾਦ ਹੋਏਗਾ ਕਿ ਪਿੱਛੇ ਜਦੋਂ ਜੁਡੀਸ਼ੀਅਲ ਕਮਿਸ਼ਨ ਬਠਾਈ ਗਈ ਏ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਐਜ਼ ਅ ਸੀਐਲਪੀ ਲੀਡਰ ਮੈਂ ਆਪਣਾ ਵਕੀਲ ਏਪੀਐਸ ਦਿਓਲ ਸਾਹਿਬ ਕੀਤਾ ਸੀ ਦਿਓਲ ਸਾਹਿਬ ਐਡਵੋਕੇਟ ਜਨਰਲ ਰਹੇ ਨੇ ਉਹਨਾਂ ਨੇ ਇੱਕ ਸਪੈਸ਼ਲ ਰਿਟ ਪਟੀਸ਼ਨ ਕੀਤੀ ਮੇਰੇ ਬਿਹਫ ਤੇ ਕਿ ਕਿਸਾਨਾਂ ਨੂੰ ਜਸਟਿਸ ਨਹੀਂ ਮਿਲਣ ਦੇ ਚਾਂਸਸ ਇਹ 400 ਤੋਂ ਵੱਧ ਫੱਟੜ ਹੋਇਆ ਤੇ ਫੱਟੜ ਵੀ ਕਿਸ ਤਰ੍ਹਾਂ ਹੋਇਆ ਦੁਨਾਰੀ ਬੰਦੂਕ ਜਿਹੜੀ ਨਾ ਪੁਲਿਸ ਕੋਲ ਨਾ ਪਹਿਲਾਂ ਮਿਲਟਰੀ ਫੋਰਸਸ ਕੋਲ ਉਹਦੇ ਪੈਲਟਸ ਦੇ ਨਾਲ ਉਹ ਜਿਹੜੇ ਸ਼ਰੇ ਹੁੰਦੇ ਨੇ 300 ਤੋਂ ਵੱਧ ਲੋਕ ਐਮਐਲਆਰਜ਼ ਦੇ ਵਿੱਚ ਫਟੜ ਪਏ ਗੋਲੀ ਨਾਲ ਹੀ ਮਾਰਿਆ ਜਾਂਦਾ ਸਾਡਾ ਸ਼ੁਕਰਨ ਸਿੰਘ ਅਸੀਂ ਹਾਈ ਕੋਰਟ ਚ ਗਏ ਆਨਰੇਬਲ ਹਾਈ ਕੋਰਟ ਦੇ ਅਸੀਂ ਮਸ਼ਹੂਰ ਆ ਉਹਨਾਂ ਨੇ ਮੇਰੀ ਰਿੱਟ ਪਟੀਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਬਿਠਾਇਆ ਪਿੱਛੇ ਤੁਹਾਨੂੰ ਯਾਦ ਹੋਵੇਗਾ ਚੰਦ ਅੱਜ ਤੋਂ ਕੁ ਤਕਰੀਬਨ 10 ਦਿਨ ਪਹਿਲੇ ਮੈਨੂੰ ਚਿੱਠੀ ਆਈ ਸੀ ਉਸ ਕਮਿਸ਼ਨ ਵੱਲੋਂ ਕਿ ਤੁਸੀਂ ਪੇਸ਼ ਹੋਈ ਜਾਂ ਤੁਹਾਡਾ ਵਕੀਲ ਜੀਨਦ ਪੀ ਡਬਲਯੂ ਡੀ ਰੈਸਟ ਹੋ ਉਸੇ ਪੇਸ਼ ਹੋਏ ਮੈਂ ਆਪਣੀ ਪਾਰਟੀ ਵੱਲੋਂ ਸਾਹ ਹਰਿੰਦਰਪਾਲ ਸਿੰਘ ਮਾਨ ਕਬੇ ਹੱਥ ਮੇਰੇ ਬੈਠੇ ਤੇਰੇ ਸਾਥੀ ਇਹਨਾਂ ਨੂੰ ਮੈਂ ਪੰਜਾਬ ਕਾਂਗਰਸ ਵੱਲੋਂ ਰਿਪਰੈਜ਼ੈਂਟ ਕਰਨ ਨੂੰ ਕੱਲਿਆ ਤੇ ਏ ਪੀ ਐਸ ਦਿਓਲ ਸਾਹ ਉਹਨਾਂ ਦਾ ਲੜਕਾ ਜਿਹੜਾ ਵਕੀਲ ਨੌਜਵਾਨ ਸਾਡਾ ਹਿੰਮਤ ਸਿੰਘ ਉਹ ਉੱਥੇ ਜਾ ਕੇ ਰਿਪਰੈਜ਼ੈਂਟ ਕੀਤਾ ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਅਸੀਂ ਜੱਜ ਸਾਹਿਬਾਂ ਦੇ ਕੋਲ ਜਿਹੜੇ ਕਮਿਸ਼ਨ ਦੇ ਹੈੱਡ ਨੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਕੀਤੀ ਕਿ ਹਰਿਆਣੇ ਦੇ ਵਿੱਚ ਬਹੁਤ ਸਾਰੀਆਂ ਬਲੈਂਕ ਕਫਾਇਰਜ਼ ਦਰਜ ਹੋਈਆਂ ਨੇ ਕਿਸਾਨ ਇੱਥੇ ਜੇ ਬਿਆਨ ਦੇਣ ਆਣਗੇ ਤੇ ਇੱਥੇ ਹੀ ਅਰੈਸਟ ਕਰ ਲਏ ਜਾਣਗੇ ਉੱਥੇ ਡੱਲੇਵਾਲ ਸਾਹਿਬ ਵੀ ਸੀ ਉੱਥੇ ਰਾਜੇਵਾਲ ਸਾਹਿਬ ਵੀ ਸਨ ਮੈਂ ਮੈਨੂੰ ਮਾਨ ਹੈ ਕਿ ਤੁਹਾਡੇ ਦਾਸ ਸਿੱਧੀਆਂ ਉਸ ਰਿਟ ਪਟੀਸ਼ਨ ਤੇ ਉਹ ਹਾਈ ਕੋਰਟ ਦੇ ਜੱਜ ਸਾਹਿਬ ਨੇ ਗੱਲ ਸਾਡੀ تسلیم ਕਰ ਲਈ ਕਿ ਬਿਆਨ ਹਰਿਆਣੇ 'ਚ ਨਹੀਂ ਹੁਣ ਕਿਸਾਨ ਭਵਨ ਜਿਹੜਾ ਚੰਡੀਗੜ੍ਹ ਹੈ ਇਹਦੇ ਵਿੱਚ 6 ਮਈ ਨੂੰ ਉਹ ਸਾਰਿਆਂ ਦੇ ਬਿਆਨ ਲੈ ਜਾਣਗੇ ਉਹਨੂੰ ਕਾਮਨ ਗਰਾਊਂਡ ਹਰਿਆਣੇ ਵਿੱਚ ਲੈ ਜਾਂਦੇ ਤਾਂ ਉੱਥੇ ਹੀ ਉਹਨਾਂ ਨੇ ਜਿਹੜੀਆਂ ਐਫ ਆਈ ਆਰਾਂ ਜਿਹੜੀਆਂ ਸੀ ਜਿਹਦੇ ਵਿੱਚ ਅਨਨੋਨ ਲੋਕ ਲਿਖੇ ਗਏ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣੇ ਸੋ ਗੱਲ ਵੱਡੀ ਇਹ ਹੈ ਅੱਜ ਪੰਜਾਬ ਦੇ ਵਿੱਚ ਕੇ ਦੋ ਹੀ ਪਾਰਟੀਆਂ ਨੇ ਇੱਕ ਹੈ ਮੋਦੀ ਨੂੰ ਵੋਟ ਪਾਣ ਵਾਲੀ ਜਿਹਨੂੰ ਸਮੁੱਚਾ ਪੰਜਾਬ ਰੋਕ ਰਿਹਾ ਇੱਕ ਪਾਸੇ ਹੈ ਮੋਦੀ ਨੂੰ ਖਿਲਾਫ ਜਮਾਤ ਕਲੀ ਹੈ ਨੰਬਰ 1 ਜਮਾਤ ਕਲੀ ਕਾਂਗਰਸ ਹੈ ਜਿਹੜੀ ਕੋਈ 350 ਤੋਂ ਵੱਧ ਪਾਰਲੀਮੈਂਟ ਸੀਟ ਹਿੰਦੁਸਤਾਨ ਚ ਲੜ ਰਹੀ ਹੈ ਅਰਬੀ ਕੋੜਿਆਂ ਦੀ ਗਿਣਤੀ ਵੱਧ ਰਹੀ ਹੈ ਦੇਸੀ ਖਚਰਾਂ ਦੀ ਗਿਣਤੀ ਘੱਟ ਰਹੀ ਹੈ ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲੇ ਫੁਟਕਲ ਮਾਲ ਬਾਅਦ ਜਾ ਦੇ ਜਿਹੜੇ ਬੰਦੇ ideologies ਨਾਲ ਕਮਿਟਿਡ ਨਹੀਂ ਨੇ ਜਿਨ੍ਹਾਂ ਦੀ ideologies ਹੈ ਕਿ ਸਿਕਿਉਰਟੀ ਰੱਖਣੀ ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਮੈਂ ਤੁਹਾਨੂੰ ਬਿਟੂ ਨਾਲ ਹੀ ਗੱਲ ਕਰ ਲਈਏ ਸਤਾਰ ਮਹਿਰੂਮ ਸਭ ਬੈਂਸਿੰਘ ਦਾ ਪੋਤਰਾ ਹੋਏ ਸਭ ਬੈਂਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁਤੇ ਆਨੇ ਤੋਂ ਦਿੱਤੀ ਇਨਾਂ ਦੇ ਸਕੇ ਤਾਇਆ ਜੀ ਨੂੰ ਕੈਬਨਿਟ ਚ ਮੰਤਰੀ ਰੱਖਿਆ ਇਹਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ ਇਹਨਾਂ ਦੇ ਚਚੇਰੇ ਭਰਾ ਨੂੰ ਭਰਾ ਨੂੰ ਉਸਾ ਗੁਰਕੀਰ ਸਿੰਘ ਹੁਣ ਵੀ ਮਿਨਿਸਟਰ ਰੱਖਿਆ ਤਿੰਨ ਟਰਮਾਂ ਇਸ ਨਖਿਤ ਐਮਪੀ ਨੂੰ ਮੌਕਾ ਦਿੱਤਾ ਸਭ ਇਹਨਾਂ ਸ਼ੇਦਗਾ ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ ਹੁਣ ਇਸ ਤੋਂ ਵੱਧ ਦੱਸ ਦੋ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ ਜੇ ਇਸ ਕਿਸਮ ਦੇ ਗਦਾਰ ਜਿਹੜੇ ਆਪਣੀ ਮਾਂ ਦੀ ਪੇਟੇ ਛੁਰਾ ਮਾਰ ਕੇ ਜਾਂਦੇ ਨੇ ਤੋ ਮੈਂ ਸਾਹਮਣੇ ਇਹੋ ਜਿਹਾ ਗੰਦ ਕਾਂਗਰਸ ਤੋਂ ਜਿਹੜਾ ਨਿਕਲ ਰਿਹਾ ਜਿਨ੍ਹਾਂ ਦੀ ਕਮਿਟਮੈਂਟ ਨਿਰੀ ਤਾਕਤ ਦੇ ਨਾਲ ਹੈ ਜਿਨ੍ਹਾਂ ਦੀ ਕਮਿਟਮੈਂਟ ਮੈਂ ਆ ਅਕਸਰ ਸੁਣਨਾ ਮੇਰੀ ਸੀਟ ਕੋਲੀ ਉਹ ਸੀਟ ਤੇ ਜਮਾਤਾਂ ਦੀ ਹੁੰਦੀ ਪਾਰਟੀਆਂ ਦੀ ਹੁੰਦੀ ਹੈ ਇਹ ਤੁਹਾਡੀ ਕੋਈ ਜੱਦੀ ਜਾਇਦਾ ਥੋੜਾ ਤੁਸੀਂ ਕਹਿੰਦੇ ਮੇਰੀ ਸੀਟ ਕੋਲੀ ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ ਤੋ ਇਸ ਗੱਲ ਕਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਨ ਦੀ ਜਿਨ੍ਹਾਂ ਦੀ ideologies ਪੰਜਾਬ ਪਿੱਛੇ ਲੜਾਈ ਲੜਨਦੇ ਉਹ ਤੇ ਰਹਿਣਗੇ ਕਾਂਗਰਸ ਜਿਨ੍ਹਾਂ ਨੇ ਸੌਦੇ ਕਰਨੇ ਜੋ ਮੈਂ ਤੁਹਾਨੂੰ ਇੱਥੇ ਸਵਾਲ ਪੁੱਛਣਾ ਚਾਹਨਾ ਦਲਵੀਰ ਸਿੰਘ ਗੋਲੜੀ ਇੱਕ ਨੌਜਵਾਨ ਹੈ ਯੂਨੀਵਰਸਿਟੀ ਚ ਉਠਿਆ ਕੋਈ ਪੋਲਿਟੀਕਲ ਬੈਕਗ੍ਰਾਉਂਡ ਨਹੀਂ ਸੀ ਕਾਂਗਰਸ ਨੇ ਦੋ ਵਾਰ ਨੂੰ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਕੀ ਇਹ ਕਾਂਗਰਸ ਦਾ ਕਸੂਰ ਨਹੀਂ ਸੀ ਐਦਕੀ ਜੀ ਐਮਪੀ ਦੀ ਸੀਟ ਨਹੀਂ ਦਿੱਤੀ ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ so that ਪੰਜਾਬ 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਵੇਸੇ ਆਪਣਾ ਲੜਾਈ ਲੜਨ ਵਾਸਤੇ 10 ਦਿਨ ਲਗਾਤਾਰ ਦਿਲਵੀਰ ਗੋਲਡੀ ਸਾਹਿਬ ਕਾਂਗਰਸੀ ਕੈਂਪੇਨ ਦੇ ਵਿੱਚ ਆਗਾਜ਼ ਵੀ ਸਸੁਖਪਾਲ ਸਿੰਘ ਘਰੇ ਦੀ ਕੈਂਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋਦਮ ਕਿਹੜਾ ਨਵਾਂ ਰਸਤਾ ਲੱਭੈ ਜੀ ਨਵਾਂ ਰਸਤਾ ਇਹ ਹੈ ਭਗਵੰਤ ਦੇ ਪੈਰਾਥਲੋਂ ਜ਼ਮੀਨ ਨਿਕਲ ਗਈ ਹੈ ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ ਜਿਹੜੇ ਲੋਕ ਧਿਆਨدار ਨੇ ਕਿਸੇ ਡਾਇਓਲੋਜੀ ਦੇ ਤੇ ਖਲੋਤੇ ਨੇ ਉਹ ਕਦੀ ਸੌਦੇ ਨਹੀਂ ਕਰਦੇ ਕਮਜ਼ੋਰ ਬੰਦੇ ਮੌਕੇ 'ਸਰ ਸੌਦੇ ਕਰਦੇ ਨੇ ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ ਜੋ ਮੈਨੂੰ ਪਤਾ ਲੱਗਾ ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਰ ਦੀ ਮਦਦ ਕਰੇ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਦੇਗੀ ਅਜੇ ਤੇ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡਿਏ ਜੇ ਜਾਣਾ ਕਿਤੇ ਨਹੀਂ ਜੇ ਜਾਣਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ ਪਾਰਟੀ ਦਾ ਕਸੂਰ ਦੱਸੋ ਕੀ ਹੈ ਤੇ ਤੋ ਆ ਬਾਕੀਆਂ ਦਾ ਵੀ ਤੁਸੀਂ ਨਾ ਲਿਆ ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ ਜਿਹਨੂੰ 10 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ ਤੇ ਪ੍ਰਨੀਤ ਕੌਰ ਜੀ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ ਮਾਨ ਕਰਨਾ ਮੇਰੇ ਨਾਲ ਰਹੇ ਮੇਰੇ ਕਲੀਗ ਨੇ ਨੇ ਆਓ ਗੱਦੀ 'ਚ ਬੈਠੋ। ਕੋਰੁਨ ਤੁੰਡਵਾਲੀ ਘੜੇਦਿਆਲੀ ਕੈਪਟਨ ਨਾਲ ਟਿਕ ਕਰਦੇ ਆ।